ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਹਨੂੰ ਪੁਰਾਣੇ ਸਮੇਂ 'ਚ ਖਦਰਾਣੇ ਦੀ ਢਾਬ ਕਹਿੰਦੇ ਸਨ, ਅੱਜ ਕੱਲ੍ਹ ਮੁਕਤਸਰ ਸਾਹਿਬ ਦੀ ਸੇਵਾ ਦੇ ਨਾਲ ਪ੍ਰਸਿੱਧ ਹੈ। ਉੱਥੇ ਅਖੀਰਲੀ ਜੰਗ ਦਸਵੇਂ ਪਾਤਸ਼ਾਹ ਦੀ, ਚਾਲੀ ਮੁਕਤਿਆਂ ਦੀ ਤੇ ਹੋਰ ਸਿੰਘਾਂ ਦੀ ਹੁੰਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਥੋਂ ਫਿਰ ਸਤਿਗੁਰੂ ਜੀ ਪੰਜਵਾਂ ਤਖਤ ਸਾਬੋ ਕੀ ਤਲਵੰਡੀ ਆਉਂਦੇ ਹਨ। ਇੱਥੇ ਤਕਰੀਬਨ ਨੌ ਸਾਢੇ ਨੌ ਮਹੀਨੇ ਰਹਿੰਦੇ ਹਨ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ, ਇਹਨਾਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਜਿਹੜੇ ਹਨ, ਇਤਿਹਾਸ ਲੰਬੇਰਾ ਹੈ, ਲੇਕਿਨ ਆਪ ਜੀ ਨੂੰ ਸੰਖੇਪ ਜਿਹਾ ਦੱਸਿਆ ਜਾਵੇਗਾ। ਉੱਥੇ ਚਾਰ ਸਰੂਪ ਤਿਆਰ ਕਰਕੇ ਉਦੋਂ ਚਾਰ ਤਖਤ ਹੁੰਦੇ ਸਨ। ਸਾਬੋ ਕੀ ਤਲਵੰਡੀ ਜਿਹੜੀ ਹੈ, ਇਹ ਬਾਅਦ ਦੇ ਵਿੱਚ ਆ ਕੇ ਤਖਤ ਬਣਿਆ ਹੈ। ਪਹਿਲੋਂ ਚਾਰ ਤਖਤ ਹੁੰਦੇ ਸਨ, ਪਟਨਾ ਸਾਹਿਬ, ਹਜੂਰ ਸਾਹਿਬ, ਕੇਸਗੜ੍ਹ ਸਾਹਿਬ ਤੇ ਅੰਮ੍ਰਿਤਸਰ ਸਾਹਿਬ। ਪੰਜਵਾਂ ਤਖਤ ਜਿਹੜਾ ਹੈ, ਇਹ ਬਾਅਦ ਚ ਆ ਕੇ ਬਣਿਆ ਹੈ। ਚਾਰਾਂ ਤਖਤਾਂ ਦੇ ਇਹਨਾਂ ਨੇ ਮਹਾਰਾਜ ਸਰੂਪ ਜਿਹੜੇ ਹੱਥ ਲਿਖੇ ਸਨ, ਇਹ ਲਿਖ ਕੇ ਭੇਜੇ। ਇੱਥੇ ਫਿਰ ਗੁਰੂ ਸਾਹਿਬ ਨੂੰ ਭਾਈ ਡੱਲਾ ਜੀ ਮਿਲਦੇ ਹਨ, ਕੋਈ ਆਪਣੇ ਰਸੂਖਦਾਰ ਬੰਦਾ ਸੀ, ਉਹਨੇ ਵੀ ਆਪਣੇ ਕੋਲ ਪਠਾਨ ਜਿਹੜੇ ਹਨ, ਫੌਜੀ ਵਗੈਰਾ ਰੱਖੇ ਹੋਏ ਸਨ। ਗੁਰੂ ਸਾਹਿਬ ਨੂੰ ਕਹਿਣ ਲੱਗਾ, ਥੋੜ੍ਹੇ ਜਿਹੇ ਹੰਕਾਰ ਦੇ ਵਿੱਚ ਸੀ, ਗੁਰੂ ਸਾਹਿਬ ਤੁਸੀਂ ਸਾਨੂੰ ਦੱਸਿਆ ਕਿਉਂ ਨਹੀਂ? ਅਸੀਂ ਤੁਹਾਡੀ ਮਦਦ ਕਰਦੇ ਜੰਗ ਦੇ ਵਿੱਚ ਆ ਕੇ, ਤੇ ਤੁਸੀਂ ਸਾਨੂੰ ਦੱਸਿਆ ਹੀ ਨਹੀਂ। ਤੇ ਗੁਰੂ ਸਾਹਿਬ ਜੀ ਕੋਲ ਕੋਈ ਸੇਵਾਦਾਰ ਜੋ ਹੈ, ਉਹ ਇੱਕ ਬੰਦੂਕ ਲੈ ਕੇ ਆਇਆ ਸੀ। ਭਾਈ ਡੱਲੇ ਜੀ ਨੂੰ ਕਹਿਣ ਲੱਗੇ, ਗੁਰੂ ਸਾਹਿਬ, ਡੱਲਿਆ ਲਿਆ ਫਿਰ ਕੋਈ ਸਿੰਘ ਆਪਣਾ ਲੈ ਕੇ ਆ, ਅਸੀਂ ਇਹ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ। ਡੱਲੇ ਨੇ ਜਾ ਕੇ ਆਪਣੇ ਬੰਦਿਆਂ ਨੂੰ ਕਿਹਾ, ਬਈ ਗੁਰੂ ਸਾਹਿਬ ਨੇ ਬੰਦੂਕ ਦੀ ਪਰਖ ਕਰਨੀ ਹੈ, ਕੋਈ ਸਿੰਘ ਜਿਹੜਾ ਹੈ ਕੋਈ ਉੱਠੇ ਤੇ ਗੋਲੀ ਦਾ ਨਿਸ਼ਾਨਾ ਬਣਨ ਵਾਸਤੇ ਗੁਰੂ ਸਾਹਿਬ ਨੇ ਕਿਹਾ ਪਰਖਣੀ ਹੈ। ਪਰ ਉਹ ਉਹਨਾਂ ਚੋਂ ਕੋਈ ਵੀ ਨਹੀਂ ਮੰਨਿਆ। ਦੋ ਪਿਓ ਪੁੱਤਰ ਦਸਤਾਰਾਂ ਸਜਾ ਰਹੇ ਸਨ, ਘੋੜਿਆਂ ਦੀ ਸੇਵਾ ਕਰਦੇ ਸਨ। ਇਹ ਦਸਤਾਰਾਂ ਸਜਾ ਰਹੇ ਸਨ। ਗੁਰੂ ਸਾਹਿਬ ਨੇ ਆਵਾਜ਼ ਮਾਰੀ, ਤੇ ਇਹ ਦੋਨੇ ਪਿਓ ਪੁੱਤ ਜਿਹੜੇ ਹਨ, ਅੱਗੜ ਪਿੱਛੇ ਭੱਜੇ ਆਉਂਦੇ ਹਨ ਗੁਰੂ ਸਾਹਿਬ ਦੇ ਕੋਲ। ਗੁਰੂ ਸਾਹਿਬ ਕਹਿਣ ਲੱਗੇ ਕਿ ਅਸੀਂ ਇਸ ਬੰਦੂਕ ਦਾ ਨਿਸ਼ਾਨਾ ਸਾਧਣਾ ਹੈ, ਆਓ ਅੱਗੇ ਕਿਹੜਾ ਹੁੰਦਾ ਹੈ। ਕਦੇ ਪਿਓ ਅੱਗੇ ਹੋ ਜਾਂਦਾ ਹੈ, ਕਦੇ ਪੁੱਤ ਅੱਗੇ ਹੋ ਜਾਂਦਾ ਹੈ। ਉਹ ਕਹਿੰਦਾ ਮੈਂ ਆਵਾਜ਼ ਪਹਿਲਾਂ ਸੁਣੀ ਹੈ, ਦੂਜਾ ਕਹਿੰਦਾ ਮੈਂ ਆਵਾਜ਼ ਪਹਿਲਾਂ ਸੁਣੀ। ਫਿਰ ਡੱਲੇ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਗੁਰੂ ਸਾਹਿਬ ਦੇ ਜਿਹੜੇ ਸਿੰਘ ਹਨ, ਉਹ ਭੁੱਖੇ ਭਾਣੇ ਰਹਿ ਕੇ ਵੀ ਗੁਰੂ ਸਾਹਿਬ ਦਾ ਸਾਥ ਉਹਨਾਂ ਨੇ ਨਹੀਂ ਛੱਡਿਆ। ਸੋ ਆਓ, ਇੱਕ ਕਵਿਤਾ ਦੇ ਰੂਪ ਹੈ, ਆਪਾਂ ਸਾਰਿਆਂ ਨੇ ਰਲ ਮਿਲ ਕੇ ਗਾਉਣਾ ਹੈ ਇਸ ਨੂੰ। ਕੋਸ਼ਿਸ਼ ਕਰਿਓ, ਦੋ ਵਾਰੀ ਦਾਸ ਬੋਲੇਗਾ, ਆਪ ਹੀ ਦੋ ਵਾਰ ਪਿੱਛੇ ਬੋਲਣ ਦੀ ਕਿਰਪਾਲਤਾ ਕਰਨੀ, ਤਾਂ ਕਿ ਸਾਰਿਆਂ ਨੂੰ ਸਮਝ ਆ ਜਾਵੇ, ਨਵਾਂ ਹੈ। ਸੋ ਆਓ ਸਾਰੇ ਰਲ ਮਿਲ ਕੇ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ।
ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ।
ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਗੁਰੂ ਜੀ ਨੇ ਆਵਾਜ਼ ਲਗਾਈ,
ਗੁਰੂ ਜੀ ਨੇ ਆਵਾਜ਼ ਲਗਾਈ, ਗੁਰੂ ਜੀ ਨੇ ਆਵਾਜ਼ ਸੀ ਲਗਾਈ, ਗੁਰੂ ਜੀ ਨੇ ਆਵਾਜ਼ ਸੀ ਲਗਾਈ।
ਪਿਓ ਪੁੱਤ ਦੀ ਜੋੜੀ ਭੱਜੀ ਆਈ, ਪਿਓ ਪੁੱਤ ਦੀ ਜੋੜੀ ਭੱਜੀ ਆਈ।
ਪਿਓ ਪੁੱਤ ਦੀ ਜੋੜੀ ਭੱਜੀ ਆਈ, ਪਿਓ ਪੁੱਤ ਦੀ ਜੋੜੀ ਭੱਜੀ ਆਈ।
ਬੰਦੂਕ ਦਾ ਨਿਸ਼ਾਨਾ ਬਣਨ ਡੱਲਿਆ, ਬੰਦੂਕ ਦਾ ਨਿਸ਼ਾਨਾ ਬਣਨ ਡੱਲਿਆ।
ਬੰਦੂਕ ਦਾ ਨਿਸ਼ਾਨਾ ਬਣ ਡੱਲਿਆ, ਬੰਦੂਕ ਦਾ ਨਿਸ਼ਾਨਾ ਬਣ ਡੱਲਿਆ।
ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ,
ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ।
ਦੇਖ ਮੇਰੇ ਸਿੰਘਾਂ ਦਾ ਪਿਆਰ ਦੇਖ
ਡੱਲਿਆ, ਮੇਰੇ ਸਿੰਘਾਂ ਦਾ ਪਿਆਰ ਡੱਲਿਆ। ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ।
ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ।
ਜ਼ੋਰਾਵਰ ਫਤਿਹ ਸਿੰਘ ਬਹੁਤ ਪਿਆਰੇ ਨੇ, ਜ਼ੋਰਾਵਰ ਫਤਿਹ ਸਿੰਘ
ਬਹੁਤ ਪਿਆਰੇ ਨੇ, ਜ਼ੋਰਾਵਰ ਫਤਿਹ ਸਿੰਘ ਬਹੁਤ ਪਿਆਰੇ ਨੇ, ਜ਼ੋਰਾਵਰ ਫਤਿਹ ਸਿੰਘ ਬਹੁਤ ਪਿਆਰੇ ਨੇ।
ਔਖੇ ਔਖੇ ਸਮੇਂ ਸਾਡੇ ਨਾਲ ਗੁਜ਼ਾਰੇ ਨੇ, ਔਖੇ ਔਖੇ ਸਮੇਂ ਸਾਡੇ ਨਾਲ ਗੁਜ਼ਾਰੇ ਨੇ।
ਔਖੇ ਸੌਖੇ ਸਮੇਂ ਸਾਡੇ ਨਾਲ ਗੁਜ਼ਾਰੇ ਨੇ, ਔਖੇ ਸੌਖੇ ਸਮੇਂ ਸਾਡੇ ਨਾਲ ਗੁਜ਼ਾਰੇ ਨੇ,
ਔਖੇ ਸੌਖੇ ਸਮੇਂ ਸਾਡੇ
ਨਾਲ ਗੁਜ਼ਾਰੇ ਨੇ,
ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ,
ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ।
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ,
ਦੇਖ ਮੇਰੇ ਸਿੰਘਾਂ ਦਾ
ਪਿਆਰ ਡੱਲਿਆ।
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਜਿੱਥੇ ਮੈਂ ਪਸੀਨਾ ਡੋਲਾਂ ਖੂਨ ਉੱਥੇ ਡੋਲਦੇ,
ਜਿੱਥੇ ਮੈਂ ਪਸੀਨਾ ਡੋਲਾਂ ਖੂਨ ਉੱਥੇ ਡੋਲਦੇ, ਜਿੱਥੇ ਮੈਂ ਪਸੀਨਾ ਡੋਲਾਂ ਖੂਨ ਉੱਥੇ ਡੋਲਦੇ, ਜਿੱਥੇ ਮੈਂ ਪਸੀਨਾ ਡੋਲਾਂ ਖੂਨ ਉੱਥੇ ਡੋਲਦੇ।
ਲਾਲਚ ਚ ਆ ਕੇ ਸਿੰਘ ਨਹੀਂ ਓ ਡੋਲਦੇ, ਲਾਲਚ ਚ ਆ ਕੇ ਸਿੰਘ ਨਹੀਂ ਓ ਡੋਲਦੇ।
ਲਾਲਚ ਚ ਆ ਕੇ ਸਿੰਘ ਕਦੇ ਨਹੀਂ ਓ ਡੋਲਦੇ, ਲਾਲਚ ਚ ਆ ਕੇ ਸਿੰਘ ਕਦੇ ਨਹੀਂ ਓ ਡੋਲਦੇ।
ਜੁੱਤੀਆਂ ਦੇ ਨਾਲ ਨਵਾਬੀਆਂ ਕਾਰ ਡੱਲਿਆ, ਕਹਿੰਦੇ ਨੇ ਨਿਕਾਰ ਜੁੱਤੀ ਨਾਲ ਨਵਾਬੀਆਂ ਦੀ ਕਾਰ ਡੱਲਿਆ।
ਜਿਹਦੇ ਜੁੱਤੀ ਨਾਲ ਨਵਾਬੀਆਂ ਕਾਰ ਡੱਲਿਆ, ਜਿਹਦੇ ਜੁੱਤੀ ਨਾਲ ਨਵਾਬੀਆਂ ਕਾਰ ਡੱਲਿਆ। ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ, ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ
ਡੱਲਿਆ। ਪਿਆਰ ਡੱਲਿਆ,
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ। ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤੇ
ਨੀ ਵਾਰੇ ਪੁੱਤ ਚਾਰ ਡੱਲਿਆ,
ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ।
ਬੰਦ ਬੰਦ
ਫੱਟ ਭਾਵੇਂ ਚਰਖੜੀ ਤੇ ਚਾੜ ਦੇ, ਬੰਦ ਬੰਦ ਕੱਟ ਪਾਵੇਂ
ਤੇ ਚਾੜ ਦੇ।
ਬੰਦ ਬੰਦ ਕੱਟ ਪਾਵੇਂ ਚਰਖੜੀ ਤੇ ਚਾੜ ਦੇ, ਬੰਦ ਬੰਦ ਕੱਟ ਪਾਵੇਂ ਚਰਖੜੀ ਤੇ ਚਾੜ ਦੇ।
ਸਾੜ
ਭਾਵੇਂ ਦੇਗਾ ਚ ਉਬਾਲ ਦੇ, ਰੂਹ ਵਿੱਚ ਸਾੜ ਭਾਵੇਂ,
ਚ ਉਬਾਲ ਦੇ।
ਰੂਹ ਵਿੱਚ ਸਾੜ ਭਾਵੇਂ ਦੇਗਾ ਚ ਉਬਾਲ ਦੇ, ਰੂਹ ਵਿੱਚ ਸਾੜ ਭਾਵੇਂ ਦੇਗਾ ਚ ਉਬਾਲ ਦੇ।
ਨੀਓ ਵੈਰੀਆਂ ਤੋਂ
ਹਾਰ ਡੱਲਿਆ, ਮੰਨੀ ਨੀਓ ਵੈਰੀਆਂ ਤੋਂ ਹਾਰ ਡੱਲਿਆ। ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ। ਮੈਂ
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ,
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ,
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ,
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ।
ਐਵੇਂ ਤੇ
ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ।
ਭੁੱਖੇ ਭਾਵੇਂ ਜ਼ਖਮੀ ਬੜੇ ਸੀ, ਢਿੱਡੋਂ ਵੀ ਭੁੱਖੇ
ਭਾਵੇਂ ਜ਼ਖਮੀ ਬੜੇ ਸੀ,
ਢਿੱਡੋਂ ਵੀ ਸੀ ਭੁੱਖੇ ਭਾਵੇਂ
ਜ਼ਖਮੀ ਬੜੇ ਸੀ, ਢਿੱਡੋਂ ਵੀ ਸੀ ਭੁੱਖੇ ਭਾਵੇਂ ਜ਼ਖਮੀ ਬੜੇ ਸੀ।
ਸ਼ਰਧਾ ਦੇ ਨਾਲ ਗੁਰਾਂ ਨਾਲ
ਖੜੇ ਸੀ, ਸ਼ਰਧਾ ਦੇ ਨਾਲ ਗੁਰਾਂ ਨਾਲ ਖੜੇ ਸੀ।
ਸ਼ਰਧਾ ਦੇ ਨਾਲ ਗੁਰਾਂ ਨਾਲ ਖੜੇ ਸੀ, ਸ਼ਰਧਾ ਦੇ ਨਾਲ ਗੁਰਾਂ ਨਾਲ ਖੜੇ ਸੀ।
ਕਦੇ ਸਕਦੇ ਨੀ ਸਿੰਘਾਂ ਦਾ ਕਰਜ਼ਾ ਉਤਾਰ ਡੱਲਿਆ, ਕਦੇ ਸਕਦੇ ਨੀ ਕਰਜ਼ਾ ਉਤਾਰ ਡੱਲਿਆ।
ਸਿੰਘਾਂ ਦਾ
ਕਦੇ ਸਕਦੇ ਨੀ ਉਹ ਸਿੰਘਾਂ ਦਾ ਕਰਜ਼ਾ ਉਤਾਰ ਡੱਲਿਆ। ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ
ਚਾਰ ਡੱਲਿਆ। ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ,
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ।